ਸ਼ਹਿਰ ਗੁਰਦਾਸਪੁਰ ਦੇ ਇਤਿਹਾਸਿਕ ਅਤੇ ਪੁਰਾਤਨ ਮਾਈ ਦਾ ਤਲਾਬ ਮੰਦਰ ਦੇ ਤਲਾਅ ਅਤੇ ਪਗਡੰਡੀ ਦੇ ਉੱਘੇ ਪੁਰਾਣੇ ਬੋਹੜ ਦੇ ਦਰੱਖਤ ਹੇਠਾਂ ਸਰਿੰਜਾਂ ਅਤੇ ਨਸ਼ੇੜੀਆਂ ਵੱਲੋਂ ਵਰਤਿਆ ਗਿਆ ਹੋਰ ਸਮਾਨ ਮਿਲਣ ਅਤੇ ਜੁਆਰੀਆਂ ਵੱਲੋਂ ਝੁੰਡ ਬਣਾ ਕੇ ਜੂਆ ਖੇਡਣ ਦੀਆਂ ਸੂਚਨਾਵਾਂ ਮਿਲਣ ਤੋਂ ਬਾਅਦ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਮੀਤ ਪ੍ਰਧਾਨ ਹਰਵਿੰਦਰ ਸੋਨੀ ਐਕਸ਼ਨ ਵਿੱਚ ਆ ਗਏ ਅਤੇ ਐਲਾਨ ਕੀਤਾ ਕਿ ਹੁਣ ਜੇ ਮੰਦਰ ਦੇ ਨੇੜੇ ਤੇੜੇ ਜੁਆਰੀ ਜੂਆ ਖੇਡਦੇ ਜਾਂ ਫਿਰ ਕੋਈ ਨਸ਼ੇੜੀ ਨਸ਼ਾ ਕਰਦੇ ਨਜ਼ਰ ਆ ਗਏ ਤਾਂ ਉਹਨਾਂ ਨੂੰ ਡਾਂਗ ਫੇਰੀ ਜਾਏਗੀ। ਸ਼ਿਵ ਸੈਨਾ ਆਗੂ ਵੱਲੋਂ ਦੇਰ ਰਾਤ ਅਤੇ ਸਵੇਰੇ ਤੜਕਸਾਰ ਮੰਦਰ ਦਾ ਦੌਰਾ ਕਰਨ ਤੋਂ ਬਾਅਦ ਇਹ ਦੱਸਿਆ ਗਿਆ।
ਅੱਜ ਅਸੀਂ ਮਾਈ ਕਾ ਤਲਾਬ ਮੰਦਿਰ ਦੇ ਵਿੱਚ ਆਏ ਆ, ਕਿਉਂਕਿ ਥੋੜੇ ਦਿਨ ਪਹਿਲਾਂ ਸਾਡੇ ਪੱਤਰ ਪਹਿਲਾਂ ਮੈਂ ਵੀ ਵੀਡੀਓ ਲਾਈਵ ਕੀਤਾ ਸੀ, ਮੁੱਦਾ ਉਠਾਇਆ ਸੀਗਾ ਕਿ ਇਹ ਮਾਈ ਵਾਲਾ ਮੰਦਿਰ ਤੇ ਅਸੀਂ ਮੰਦਿਰ ਕਹਿਣ ਨੂੰ ਤੇ ਮੰਦਿਰ ਕਹਿ ਦਿੰਦੇ ਆ, ਪਰ ਇਹ ਤੇ ਨਸ਼ਿਆਂ ਦਾ ਗੜ੍ਹ ਬਣਿਆ ਹੋਇਆ। ਇੱਥੇ ਨਸ਼ੇ ਜੂਏ ਸਰੇਆਮ ਚੱਲਦੇ ਪਏ ਨੇ ਤੇ ਪ੍ਰਸ਼ਾਸਨ ਅੰਨ੍ਹਾ ਹੋਇਆ ਪਿਆ ਵਾ। ਔਰ ਜਦ ਕਿ ਬੜੀ ਵਾਰੀ SHO ਸਾਹਿਬ ਨੂੰ ਮੈਂ ਆਪ ਖੁਦ ਮੈਂ ਦੋ ਤਿੰਨ ਵਾਰੀ ਫੋਨ ਕਰ ਚੁੱਕਾ, ਉਹਨਾਂ ਨੂੰ ਕਹਿ ਦਿੱਤਾ ਕਿ PCR ਇੱਥੇ ਫੇਰਾ ਮਾਰ ਲਓ, ਇੱਥੇ ਲੇਡੀਜ਼ ਆਉਂਦੀਆਂ, ਦੇਖੋ ਤੁਹਾਡੇ ਸਾਹਮਣੇ ਲੇਡੀਜ਼ ਆਈਆਂ ਹੀ ਆ, ਲੇਕਿਨ ਇੱਥੇ ਨਸ਼ੇ ਦਾ ਦੇਖੋ ਜਗ੍ਹਾ ਜਗ੍ਹਾ ਤੇ ਰੈਪਰ ਪਏ ਹੋਣਗੇ ਨਸ਼ੇ ਦੇ, ਠੀਕ ਹੈ ਨਾ, ਬਹੁਤ ਜ਼ਿਆਦਾ ਚੱਲਦਾ ਪਿਆ।
ਅੱਜ ਬਹੁਤ ਜ਼ਿਆਦਾ। ਅੱਜ ਸਾਨੂੰ ਪਤਾ ਲੱਗ ਗਿਆ ਖਰੇ ਤੁਸੀਂ।
ਸੋ ਅੱਜ ਮੈਂ ਇਹ ਇੱਕ ਮੁਹਿੰਮ ਸ਼ੁਰੂ ਕਰ ਰਹੇ ਆਪਾਂ, ਸਾਡੇ ਡਾਕਟਰ ਸਾਹਿਬ, ਸਾਡੇ ਡਾਕਟਰ ਗੋਲਡੀ ਜੀ ਵੀ ਆਏ ਨੇ, ਸਾਡੇ ਅਨਿਲ ਜੀ ਵੀ ਆਏ ਨੇ, ਇੱਥੋਂ ਦੇ ਲੋਕਲ ਬਾਸ਼ਿੰਦੇ ਵੀ ਇੱਥੇ ਹੀ ਨੇ ਔਰ ਮਾਤਾਵਾਂ ਭੈਣਾਂ ਵੀ ਸਾਡੇ ਨਾਲ ਨੇ। ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ, ਡਾਂਗ ਫੇਰੋ ਮੁਹਿੰਮ। ਡਾਂਗ ਫੇਰੋ ਮੁਹਿੰਮ ਕਿੱਦਾਂ ਕਿ ਜੇ ਕੋਈ ਹੁਣ ਇੱਥੇ ਕੋਈ ਨਸ਼ਾ ਕਰਨ ਆ ਗਿਆ, ਅਸੀਂ ਹੁਣ ਪੁਲਿਸ ਪ੍ਰਸ਼ਾਸਨ ਦੇ ਉਹਨਾਂ ਦੇ ਵੇਟ 'ਚ ਨਹੀਂ ਰਹਿਣਾ। ਹੁਣ ਅਸੀਂ ਆਪ ਡਾਂਗ ਫੇਰਨੀ ਸ਼ੁਰੂ ਕਰਨ ਲੱਗੇ ਹਾਂ ਔਰ ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਜਿਹੜਾ ਵਾ ਨਾ, ਉਹ ਸਾਨੂੰ ਕੋਈ ਲਾਂਭਾ ਨਾ ਦੇਵੇ ਔਰ ਨਾ ਹੀ ਸਾਡੇ ਤੇ ਕੋਈ ਕਾਰਵਾਈ ਕਰਵਾਏ। ਕਿਉਂ? ਕਾਰਨ ਹੈ ਕਿ ਕਾਰਵਾਈ ਜੇ ਸਾਡੇ ਤੇ ਕਰਵਾਉਣ ਵਾਸਤੇ ਕਹਿਣਗੇ ਨਾ, ਤੇ ਪਹਿਲਾਂ ਕਾਰਵਾਈ ਉਹਨਾਂ ਤੇ ਆਪਣੇ ਤੇ ਹੋਣੀ ਚਾਹੀਦੀ ਹੈ, ਜਿਨ੍ਹਾਂ ਨੂੰ ਕਈ ਵਾਰ ਇੰਟੀਮੇਸ਼ਨ ਦੇ ਚੁੱਕੇ ਹਾਂ ਅਸੀਂ, ਲੇਕਿਨ ਇੱਥੇ ਕੋਈ ਵੜਦਾ ਨਹੀਂ। ਹੁਣ ਇਹ ਭੈਣਾਂ ਤੁਹਾਨੂੰ ਦੱਸਣਗੀਆਂ।
ਮੈਂ ਦੱਸਣੀ ਤੁਹਾਨੂੰ ਵੀ ਮੈਂ ਉਹ ਇੱਥੇ ਲੰਘਦੀ ਲੰਘਦੀ ਨਾ, ਜਦ ਤੁਸੀਂ ਮੈਨੂੰ ਰਾਤ ਬੋਲਾਂ ਮੈਂ ਬੋਲੀ ਤੇ ਮੈਂ ਕਿਹਾ ਵੀ ਇੱਥੇ ਪੁਲਿਸ ਵਾਲੇ ਬਿਠਾਣੇ ਆ। ਕਹਿੰਦਾ ਉਹ ਕੀ ਕਰਨਗੇ ਸਾਡਾ, ਉਹ ਕਹਿੰਦੇ ਖੇਡੀ ਜਾਓ, ਸਾਡਾ ਹਿੱਸਾ ਦੇਈ ਜਾਓ।
ਅੱਛਾ, ਦੇਖੋ ਕਿੰਨੀ ਵੱਡੀ ਗੱਲ ਹੈ ਕਿ ਉਹ ਕਹਿੰਦੇ ਕਿ ਤੁਸੀਂ ਇਹ ਕੰਮ ਕਰੀ ਜਾਓ।
ਤੁਸੀਂ ਖੇਡੀ ਜਾਓ, ਸਾਡਾ ਹਿੱਸਾ ਦੇਈ ਜਾਓ।
ਬੜੀ ਬੜੀ ਵੱਡੀ ਗੱਲ ਹੈ ਤੇ ਕਿ ਤੁਸੀਂ ਸਾਡਾ ਹਿੱਸਾ ਦੇ ਦਿਓ ਤੇ ਤੁਸੀਂ ਜੋ ਮਰਜ਼ੀ ਕਰਨਾ ਕਰੀ ਜਾਓ।
ਮੈਂ ਖੇਡੀ ਜਾਓ ਇੱਥੇ ਜਾਨੀਆਂ ਨੂੰ ਕੀ।
ਹੁਣ ਇਹ ਕੋਈ ਰਾਜਨੀਤੀ ਨਾਲ ਪ੍ਰੇਰਿਤ ਬਿਆਨ ਨਹੀਂ ਹੈਗਾ, ਇੱਕ ਆਮ ਵਿਅਕਤੀ ਦਾ ਬਿਆਨ ਹੈਗਾ ਵਾ। ਔਰ ਤੁਸੀਂ ਇਹ ਸੋਚੋ ਸ਼ਰਧਾਲੂਆਂ ਦਾ ਜਿਹੜੇ ਇੱਥੇ ਰੋਜ਼ ਸੈਰ ਕਰਦੇ ਨੇ।
ਨਹੀਂ, ਪੁੱਛੋ ਇਹ ਵੀ ਤਾਂ ਰੋਜ਼ ਤੂੰ ਬਹਿਣਾ ਹੀ ਇੱਥੇ ਪੁੱਤਰ, ਬਹਿਣਾ ਹੀ ਹੈ ਨਾ, ਪਰ ਨਹੀਂ ਉੱਥੇ ਖੇਡਦਾ ਇੱਥੇ ਬਣਦਾ। ਚਲੋ ਬਹਿਣ ਵਾਸਤੇ ਜਗ੍ਹਾ ਬਣੀ ਤੇ ਬਿਠਾਓ, ਪਰ ਇਹ ਥੋੜੀ ਬਿਠਾਓ ਸਾਰੇ ਜ਼ਮਾਨੇ ਦੇ ਨਸ਼ੇੜੀ ਇੱਥੇ ਆ ਕੇ ਬਹਿ ਜਾਣ ਤੇ ਤਾਸ਼ਾ ਖੇਡੀ ਜਾਣ ਤੇ ਜੂਏ ਖੇਡੀ ਜਾਣ।
India Crime News, जुल्म के खिलाफ जंग। आप देख रहे हैं India Crime News.